ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 5:45, 5:45 ਹੋ ਗਏ ਤੇ ਇੱਧਰ ਮੈਂ ਰੱਖੀ ਆਪਣੀ ਚਾਹ। ਕੰਮ ਹੋ ਜਾਂਦੇ ਨੇ ਸ਼ੁਰੂ, ਸਵੇਰੇ ਉੱਠਦੇ ਹੀ ਬਸ ਕੰਮ ਕੰਮ ਕੰਮ, ਹਨਾ। ਚਾਹ ਰੱਖੀ ਹੋਈ, ਚਾਹ ਬਣਦੀ, ਚਾਹ ਪੀਂਦੇ ਹਾਂ। ਇੱਧਰ ਮੈਂ ਦੁੱਧ ਬਾਹਰ ਕੱਢਿਆ, ਮਲਾਈ ਉਤਾਰਦੀ ਹਾਂ ਦੁੱਧ ਦੀ। ਇਹਦਾ ਦੁੱਧ ਵਾਲਾ ਪਤੀਲਾ ਪਿਆ, ਮਲਾਈ ਉਤਾਰ ਕੇ ਪਤੀਲਾ ਖਾਲੀ ਕਰਦੀ ਹਾਂ, ਵਾਸ਼ ਕਰਕੇ ਰੱਖ ਦਿੰਦੇ ਹਾਂ, ਫਿਰ ਤਾਜ਼ਾ ਦੁੱਧ, ਨਵਾਂ ਦੁੱਧ ਆਊ, ਉਹ ਦੁੱਧ ਪਾ ਦਾਂਗੇ ਪਤੀਲੇ ਵਿੱਚ। ਚਾਹ ਪੀਣ ਤੋਂ ਬਾਅਦ ਫਿਰ ਮੈਂ ਵਾਸ਼ ਕਰੂੰ ਕੱਪੜੇ। ਪਹਿਲਾਂ ਮੈਂ ਹੁਣ ਸੋਚ ਰਹੀ ਸੀ ਫੁੱਲੀ ਮਸ਼ੀਨ 'ਚ ਪਾ ਦਾਂ, ਫਿਰ ਕੱਪੜੇ ਵੀ ਇੰਨੇ ਜ਼ਿਆਦਾ ਨਹੀਂ ਹੈਗੇ ਅਤੇ ਇੱਕ ਮੈਨੂੰ ਅੱਜ ਲੱਗਦਾ ਵੀ ਮੈਨੂੰ ਦਾਲ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਣੀ। ਫਿਰ ਮੈਂ ਕਿਹਾ ਚਲੋ ਸੈਮੀ 'ਚ ਹੀ ਧੋ ਲੂੰਗੀ ਚਾਹ ਪੀ ਕੇ, ਕਿਉਂਕਿ ਕੱਪੜਿਆਂ ਦੇ ਜ਼ਿਆਦਾ ਹੈ ਨਹੀਂ ਲੋਡ ਇੰਨਾ ਵੀ ਮੈਂ ਪੂਰਾ ਟੱਬ ਮਸ਼ੀਨ ਦਾ ਭਰ ਹੋ ਜਾਊਗਾ, ਸੈਮੀ 'ਚ ਹੀ ਵਾਸ਼ ਕਰ ਲੂੰਗੀ। ਦਾਲ ਸਬਜ਼ੀਆਂ ਕੱਲ੍ਹ ਵਾਲੀਆਂ ਪਈਆਂ ਨੇ, ਕੱਲ੍ਹ ਸਵੇਰੇ ਰਾਜਮਾਂਹ ਬਣਾਏ ਸੀ, ਸ਼ਾਮ ਨੂੰ ਕੱਦੂ ਬਣਾਏ ਸੀ, ਦੋਨੇ ਹੀ ਪਈਆਂ ਨੇ ਆ। ਫਿਰ ਹੋਰ ਮੈਂ ਨਹੀਂ ਬਣਾਉਂਗੀ, ਉਹੀ ਦੋਨੇ ਯੂਜ਼ ਕਰਾਂਗੇ। ਚਟਨੀ ਪਈ ਆ ਪੁਦੀਨੇ ਦੀ ਅਤੇ ਸਬਜ਼ੀ ਕੋਲੋਂ ਅੱਜ ਮੇਰੀ ਛੁੱਟੀ ਆ। ਫਿਰ ਮੈਂ ਕੱਪੜੇ ਵਗੈਰਾ ਧੋ ਲੂੰਗੀ, ਥੋੜ੍ਹੀ ਬਹੁਤੀ ਡਸਟਿੰਗ ਕਰ ਲੂੰਗੀ। ਚਾਹ 'ਚ ਦੁੱਧ ਪਾ ਲਈਏ, ਫਿਰ ਮੈਂ ਦੁੱਧ ਵਾਲਾ ਪਤੀਲਾ ਖਾਲੀ ਕਰਦਾ। ਕੱਪੜੇ ਧੋਤੇ ਗਏ ਟਾਈਮ ਨਾਲ, ਕਿਉਂਕਿ ਅੰਦਰ ਅੱਜ ਕਿਚਨ 'ਚ ਮੇਰੇ ਕੋਲ ਦਾਲ ਸਬਜ਼ੀ ਦਾ ਕੰਮ ਨਹੀਂ ਸੀ। ਫਿਰ ਕੱਪੜੇ ਵੀ ਟਾਈਮ ਨਾਲ ਧੋਤੇ ਗਏ, ਜਿੰਨੇ ਕੁ ਹੈਗੇ ਸੀ ਵਾਸ਼ ਕਰ ਲਏ, ਥੋੜ੍ਹੇ ਸੀਗੇ ਸੈਮੀ ਮਸ਼ੀਨ 'ਚ ਹੀ ਧੋ ਲਏ, ਜੋ ਜ਼ਿਆਦਾ ਹੁੰਦੇ ਨੇ ਫਿਰ ਮੈਂ ਫੁੱਲੀ 'ਚ ਲੋਡ ਲਗਾ ਦਿੰਦੀ ਹੁੰਦੀ ਹਾਂ, ਥੋੜ੍ਹੇ ਸੀਗੇ। ਅੰਦਰ ਆ ਕੇ ਫਿਰ ਮੈਂ ਆਪਣੀ cleaning ਸਪਰੇਸ ਵਾਲੀ ਬਾਸਕੇਟ ਸਾਫ਼ ਕਰੀ, ਜਿਹਦੇ ਵਿੱਚ ਮੈਂ cleaning ਸਪਰੇਸ ਰੱਖਦੀ ਹਾਂ। ਸਾਰੀ ਬਾਸਕੇਟ ਵਿੱਚੋਂ ਕਲੀਨ ਕਰੀ, ਬੋਟਲਸ 'ਤੇ ਕੱਪੜਾ ਮਾਰ ਕੇ ਰੱਖਿਆ। ਇਹ ਕੁਛ cleaning ਸਪਰੇਸ ਜਿਹੜੇ ਮੈਂ ਯੂਜ਼ ਕਰਦੀ ਹਾਂ ਸਫਾਈ ਵਾਸਤੇ। ਇਹ ਹੈਗਾ ਟੈਪ ਐਂਡ ਸ਼ਾਵਰ ਕਲੀਨਰ, ਇਹ ਨਾਲ ਟੂਟੀਆਂ ਬਹੁਤ ਸੋਹਣੀਆਂ ਚਮਕ ਜਾਂਦੀਆਂ ਨੇ। ਕੋਲਿਨ ਹੋ ਗਿਆ ਅਤੇ ਉਸ ਤੋਂ ਬਿਨਾਂ ਹੋ ਗਈ ਸ਼ਾਰਪ ਸ਼ੂਟਰ, ਜੋ ਮੈਂ ਕਿਚਨ 'ਚ ਯੂਜ਼ ਕਰਦੀ ਹੁੰਦੀ ਹਾਂ ਕਿਚਨ ਦੀ cleaning ਲਈ, ਚਿਕਨਾਈ ਵਗੈਰਾ ਬਹੁਤ ਵਧੀਆ ਸਾਫ਼ ਕਰ ਦਿੰਦੀ ਹੈ ਸ਼ਾਰਪ ਸ਼ੂਟਰ। ਅਤੇ ਉਸ ਤੋਂ ਬਾਅਦ ਇੱਕ ਮੇਰੇ ਕੋਲ ਪੁਰਾਣਾ ਹੈਂਡ ਸੈਨੀਟਾਈਜ਼ਰ ਪਿਆ, ਇਹ ਮੈਂ ਸੁੱਟਿਆ ਨਹੀਂ, ਐਕਸਪਾਇਰਡ ਆ, ਪਰ ਇਹ ਨਾ ਮੈਂ ਕਦੇ ਕਦੇ ਮਿਰਰ ਸਾਫ਼ ਕਰ ਦਿੰਦੀ, ਕਈ ਵਾਰ ਮੈਂ ਭੁੱਲ ਵੀ ਜਾਂਦੀ ਹਾਂ ਅਤੇ ਕਦੇ ਕਦੇ ਇਹਨਾਂ ਮੈਂ ਮਿਰਰ ਸਾਫ਼ ਕਰ ਦਿੰਦੀ, ਬਹੁਤ ਸੋਹਣੇ ਚਮਕ ਜਾਂਦੇ ਨੇ, ਆਪਣੇ ਮੋਬਾਈਲ ਦੀ ਸਕਰੀਨ ਵੀ ਸਾਫ਼ ਹੋ ਜਾਂਦੀ ਆ। ਫਿਰ ਹਿੱਟ ਹੋ ਗਈ, ਮਸਕੀਟੋ ਐਂਡ ਫਲਾਈ ਕਿਲਰ ਹੋ ਗਈ, ਮਿਸਟਰ ਮਸਲ ਹੋ ਗਈ, ਕਿਚਨ ਕਲੀਨਰ। ਇਹ ਸਾਰੀਆਂ ਬੋਟਲਸ ਲਈ ਮੈਂ ਇੱਕ ਬਾਸਕਟ ਲਗਾਈ ਹੋਈ, ਉਹਦੇ ਵਿੱਚ ਹੀ ਰੱਖਦੀ ਹੁੰਦੀ ਹਾਂ। ਅਤੇ ਇਹ ਹੋ ਗਈ ਇੱਕ ਮੇਰੀ ਘਰੇ ਬਣਾਈ ਹੋਈ ਮਲਟੀਪਰਪਸ ਕਲੀਨਰ ਹੋ ਗਿਆ, ਜੋ ਆਪਾਂ ਕੋਲਿਨ ਦੀ ਜਗ੍ਹਾ ਯੂਜ਼ ਕਰ ਸਕਦੇ ਹਾਂ। ਇਹਦੇ ਵਿੱਚ ਪਾਣੀ, ਸਿਰਕਾ, ਡਿਸ਼ ਲਿਕੁਇਡ ਪਾਇਆ ਹੋਇਆ, ਤਿੰਨ ਚੀਜ਼ਾਂ ਪਾਈਆਂ, ਥੋੜ੍ਹਾ ਜਿਹਾ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋਗੇ। ਤਿੰਨ ਚਾਰ ਚੀਜ਼ਾਂ ਪਾ ਕੇ ਸਪਰੇਅ ਬਣ ਜਾਂਦੀ ਹੈ। ਇਹ ਸਾਰੀਆਂ ਸਪਰੇਸ ਮੈਂ ਇੱਕ ਬਾਸਕਟ ਵਿੱਚ ਰੱਖ ਦਿੰਦੀ ਔਰ ਘਰ ਜਿਹਨੂੰ ਵੀ ਕਿਸੇ ਚੀਜ਼ ਦੀ ਲੋੜ ਆ, ਸਭ ਨੂੰ ਪਤਾ ਕਿ ਇੱਥੇ ਪਈ ਆ। ਇੱਕ ਜਗ੍ਹਾ ਤੋਂ ਚੀਜ਼ ਮਿਲ ਵੀ ਜਾਂਦੀ ਹੈ ਅਤੇ ਇੱਕੋ ਜਿਹੀਆਂ ਚੀਜ਼ਾਂ ਇੱਕ ਜਗ੍ਹਾ 'ਤੇ ਪਈਆਂ ਠੀਕ ਵੀ ਰਹਿੰਦੇ ਨੇ, ਔਰਗਨਾਈਜੇਸ਼ਨ ਵੀ ਆਪਾਂ ਨੂੰ ਈਜ਼ੀ ਹੋ ਜਾਂਦੀ ਕਰਨੀ ਇੱਕ ਜਗ੍ਹਾ 'ਤੇ ਇਹੋ ਜਿਹੀਆਂ ਚੀਜ਼ਾਂ ਪਈਆਂ ਹੋਣ। ਇਹ ਬਾਸਕਟ ਇਹਦੇ ਲਈ ਮੈਂ ਲਗਾਈ ਹੋਈ ਹੈ, ਸਾਰੀਆਂ ਬੋਟਲਸ ਇਹਦੇ ਵਿੱਚ ਆ ਜਾਂਦੀਆਂ ਨੇਗੀਆਂ।
ਉਸ ਤੋਂ ਬਾਅਦ ਮੈਂ ਰੈਡੀ ਕੀਤਾ ਆਪਣਾ ਬ੍ਰੇਕਫਾਸਟ ਓਟ ਮੀਲ। ਵੈਸੇ ਤਾਂ ਮੈਂ ਬਹੁਤ ਵਾਰ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ, ਅੱਜ ਵੀ ਮੇਥੋਂ ਨਾ ਅੱਧੀ ਵੀਡੀਓ ਦਾ ਕਲਿੱਪ ਪਤਾ ਨਹੀਂ ਕਿੱਥੇ ਮੇਥੋਂ ਡਿਲੀਟ ਹੋ ਗਿਆ ਜਾਂ ਬਣਿਆ ਨਹੀਂ, ਪਤਾ ਨਹੀਂ। ਅਤੇ ਜਿੰਨਾ ਕੁ ਬਣਿਆ ਮੈਂ ਚਲੋ ਓਨਾ ਕੁ ਸ਼ੇਅਰ ਕਰ ਲੈਂਦੀ। ਦੁੱਧ ਨੂੰ ਮੈਂ ਕਰ ਲਿਆ ਬੋਇਲ। ਮੈਂ ਥੋੜ੍ਹਾ ਜਿਹਾ ਤੀਜਾ ਹਿੱਸਾ ਪਾਣੀ ਦਾ ਲੈਂਦੀ ਹੁੰਦੀ, ਜਿਵੇਂ ਇੱਕ ਗਲਾਸ ਦੁੱਧ ਦੇ ਵਿੱਚ ਤੀਜਾ ਹਿੱਸਾ ਪਾਣੀ, ਦੋ ਹਿੱਸੇ ਦੁੱਧ। ਅਤੇ ਉਹਨੂੰ ਬੋਇਲ ਕਰਕੇ ਉਸ ਤੋਂ ਬਾਅਦ ਉਹਦੇ ਵਿੱਚ ਪਾ ਦਾਂਗੇ ਆਪਾਂ ਓਟਸ, ਜਿੰਨੇ ਕੁ ਵੀ ਆਪਾਂ ਆਪਣੇ ਬ੍ਰੇਕਫਾਸਟ ਲਈ ਬਣਾਉਣੇ ਨੇ। ਓਟਸ ਪਾ ਕੇ ਇੱਕ ਦੋ ਉਬਾਲੇ ਦਵਾਵਾਂਗੇ, ਓਟਸ ਦੇ ਨਾਲ ਹੀ ਬੋਇਲ ਕਰ ਲਾਂਗੇ ਮਿਲਕ ਨੂੰ। ਤੁਸੀਂ ਠੰਡੇ ਖਾਣਾ ਪਸੰਦ ਕਰਦੇ ਹੋ, ਰਾਤ ਨੂੰ ਤੁਸੀਂ ਦੁੱਧ ਵਿੱਚ ਸੋਕ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ, ਹੈ ਨਾ। ਮੈਨੂੰ ਠੰਡੇ ਪਸੰਦ ਨਹੀਂ ਹੈਗੇ, ਮੈਂ ਥੋੜ੍ਹੇ ਗਰਮ ਹੀ ਖਾਂਦੀ ਹੁੰਦੀ ਹਾਂ। ਬਸ ਇੱਕ ਦੋ ਉਬਾਲੇ ਦਵਾ ਕੇ ਇਹਨੂੰ ਢੱਕ ਕੇ ਆਪਾਂ ਰੱਖ ਦਾਂਗੇ ਅੱਧੇ ਘੰਟੇ ਲਈ। ਅੱਧੇ ਘੰਟੇ ਬਾਅਦ ਜੋ ਓਟਸ ਬਿਲਕੁਲ ਸੋਫਟ ਹੋ ਗਏ, ਦੁੱਧ ਸੋਕ ਲਿਆ, ਅਤੇ ਉਸ ਤੋਂ ਬਾਅਦ ਉਹਦੇ ਵਿੱਚ ਸ਼ਹਿਦ ਪਾ ਲਓ ਮਿਠਾਸ ਲਈ, ਡਰਾਈ ਫਰੂਟਸ ਪਾ ਲਓ, ਉੱਪਰ ਕੋਈ ਵੀ ਆਪਣੀ ਪਸੰਦ ਦਾ ਐਪਲ, ਬਨਾਨਾ, ਸਟ੍ਰਾਬੇਰੀਜ਼, ਕੋਈ ਫਰੂਟ ਪਾਉਣਾ ਉਹ ਪਾ ਲਓ। ਆਪਣਾ ਓਟ ਮੀਲ ਬਣ ਕੇ ਤਿਆਰ ਹੋ ਜਾਂਦਾ, ਬਹੁਤ ਘੱਟ ਟਾਈਮ ਲੱਗਦਾ। ਅਤੇ ਹੁਣ ਮੈਂ ਬਣਾ ਰਹੀ ਸੀ ਕੱਦੂ ਦਾ ਰਾਇਤਾ। ਕੱਦੂ ਤਾਂ ਮੈਂ ਕੱਲ੍ਹ ਸ਼ਾਮ ਨੂੰ ਹੀ ਬੋਇਲ ਕਰਕੇ ਰੱਖ ਲਿਆ ਸੀ, ਕਿਉਂਕਿ ਕਈ ਵਾਰ ਐਂ ਹੁੰਦਾ ਨਾ ਸਵੇਰੇ ਟਾਈਮ ਨਹੀਂ ਮਿਲ ਪਾਉਂਦਾ, ਭੁੱਲ ਜਾਂਦੇ ਹਾਂ। ਤਾਂ ਕੱਦੂ ਮੈਂ ਬੋਇਲ ਕਰਕੇ ਰੱਖ ਲਿਆ ਸੀ ਕੱਲ੍ਹ ਸ਼ਾਮ ਨੂੰ ਹੀ ਕੱਦੂਕਸ ਕਰਕੇ। ਅਤੇ ਹੁਣ ਮੈਂ ਇਹਦੇ ਵਿੱਚ ਮਸਾਲੇ ਪਾ ਰਹੀ ਹਾਂ। ਦਹੀਂ ਵਿੱਚ, ਦਹੀਂ ਮੈਂ ਫੈਂਟ ਲਈ, ਇਹਦੇ ਵਿੱਚ ਬੂੰਦੀ ਮਸਾਲਾ ਪਾ ਰਹੀ ਹਾਂ। ਬੂੰਦੀ ਮਸਾਲੇ ਦੀ ਰੈਸਪੀ ਮੈਂ ਤੁਹਾਡੇ ਨਾਲ ਕਈ ਵਾਰ ਸ਼ੇਅਰ ਕਰੀ ਹੋਈ ਹੈ, ਜੇ ਤੁਸੀਂ ਚਾਹੋ ਤਾਂ ਮੈਂ ਦੁਬਾਰਾ ਫੇਰ ਕਰ ਦੂੰਗੀ। ਬੂੰਦੀ ਮਸਾਲਾ ਤੋਂ ਬਿਨਾਂ ਐਕਸਟਰਾ ਮਸਾਲਾ ਮੈਂ ਇਹਦੇ ਵਿੱਚ ਜੀਰਾ ਪਾਊਡਰ ਪਾਉਂਦੀ ਹੁੰਦੀ ਹਾਂ, ਥੋੜ੍ਹਾ ਜ਼ਿਆਦਾ ਭੁੰਨਿਆ ਹੋਇਆ ਜੀਰਾ ਪੀਸ ਕੇ ਰੱਖਿਆ ਹੋਇਆ ਮੈਂ ਭੁੰਨ ਕੇ ਜੀਰਾ, ਅਤੇ ਇੱਕ ਪੁਦੀਨੇ ਦਾ ਪਾਊਡਰ। ਪੁਦੀਨੇ ਦਾ ਪਾਊਡਰ ਵੀ ਮੈਂ ਘਰੇ ਬਣਾਇਆ ਹੋਇਆ ਹੈਗਾ, ਬਹੁਤ ਅੱਛਾ ਫਲੇਵਰ ਆ ਜਾਂਦਾ। ਫਿਰ ਇਹਦੇ ਵਿੱਚ ਪਾ ਦਿੰਦੇ ਬੋਇਲਡ ਕੱਦੂ, ਕੱਦੂਕਸ ਕਰਿਆ ਹੋਇਆ। ਅਤੇ ਰਾਇਤਾ ਅੱਜ ਕੱਲ੍ਹ ਅੱਛਾ ਵੀ ਲੱਗਦਾ ਅਤੇ ਕੱਦੂ ਬਹੁਤ ਸਾਰੇ ਆ ਜਾਂਦੇ ਨੇ ਘਰੇ, ਲੈ ਕੇ ਤਾਂ ਇਕੱਠੇ ਮੁੱਲ ਹੀ ਆਉਂਦੇ, ਕੋਈ ਘਰੇ ਨਹੀਂ ਲੱਗੇ ਨਾ ਖੇਤ ਲੱਗਣ ਲੱਗਿਆ ਹਜੇ ਤਾਂ, ਪਰ ਜੋ ਲਿਆਉਂਦੇ ਨੇ ਫਿਰ ਮੈਂ ਦਵਿੰਦਰ ਨੂੰ ਕਹਿ ਦਿੰਦੀ ਇਕੱਠੇ ਕਾਫੀ ਸਾਰੇ ਲੈ ਆਇਆ ਕਰੋ ਨਾ। ਕੱਦੂ ਦੀ ਸਬਜ਼ੀ ਕਰ ਲਓ, ਰਾਇਤਾ ਬਣਾ ਲਓ ਕੱਦੂ ਦਾ, ਕੱਦੂ ਦੇ ਕੋਫਤੇ ਬਣਾ ਲਓ। ਕੋਫਤੇ ਤਾਂ ਮੈਂ ਹਜੇ ਤੱਕ ਬਣਾਏ ਨਹੀਂ, ਉਹ ਥੋੜ੍ਹਾ ਫਰਾਈਡ ਵਾਲਾ ਪ੍ਰੋਸੈਸ ਹੋ ਜਾਂਦਾ, ਲੰਬਾ ਪ੍ਰੋਸੈਸ ਹੋ ਜਾਂਦਾ ਕੱਦੂ ਦੇ ਕੋਫਤੇ ਬਣਾਉਣੇ। ਇਸ ਕਰਕੇ ਮੈਨੂੰ ਇਹ ਹੁੰਦਾ ਚਲੋ ਸਬਜ਼ੀ ਬਣਾ ਲਓ, ਰਾਇਤਾ ਬਣਾ ਲਓ। ਰਾਇਤਾ ਸਭ ਨੂੰ ਹੀ ਪਸੰਦ ਆ, ਸਾਰੇ ਹੀ ਖਾ ਲੈਂਦੇ ਨੇ ਔਰ ਹੈਲਥੀ ਵੀ ਹੁੰਦਾ। ਬ੍ਰੇਕਫਾਸਟ ਵਿੱਚ ਆਪਾਂ ਕੁਛ ਨਹੀਂ ਖਾਣਾ, ਤੁਸੀਂ ਇੱਕ ਰਾਇਤੇ ਦਾ ਬਾਊਲ ਭਰ ਕੇ ਵੀ ਲੈ ਸਕਦੇ ਹੋ। ਦਹੀਂ 'ਚ ਪ੍ਰੋਟੀਨ ਹੁੰਦਾ, ਕੱਦੂ 'ਚ ਫਾਈਬਰ ਹੁੰਦਾ, ਆਪਣਾ ਬਹੁਤ ਹੀ ਅੱਛਾ ਪ੍ਰੋਟੀਨ ਅਤੇ ਫਾਈਬਰ ਵਾਲਾ ਬ੍ਰੇਕਫਾਸਟ ਹੋ ਜਾਂਦਾ ਰੈਡੀ। ਅਤੇ ਇਸ ਤਰੀਕੇ ਨਾਲ ਮੈਂ ਰਾਇਤਾ ਕਰ ਲਿਆ ਰੈਡੀ। ਬਾਕੀ ਪਤਲਾ ਗਾੜਾ ਆਪੋ ਆਪਣੀ ਚੋਇਸ ਹੈ ਨਾ, ਅਸੀਂ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਖਾਂਦੇ ਅਤੇ ਬਹੁਤ ਜ਼ਿਆਦਾ ਗਾੜਾ ਵੀ ਨਹੀਂ, ਬਸ ਇੰਨੀ ਕੰਸਿਸਟੈਂਸੀ ਹੋਵੇ ਤਾਂ ਠੀਕ ਲੱਗਦਾ ਖਾਣ ਵਿੱਚ। ਅਤੇ ਰਾਇਤਾ ਹੋ ਗਿਆ ਸੀ ਰੈਡੀ। ਅਤੇ ਹੁਣ ਹੈਗਾ 2-3 ਦਿਨਾਂ ਦੇ ਗੈਪ ਤੋਂ ਬਾਅਦ ਮੈਂ ਇਹ ਵੀਡੀਓ ਹੁਣ ਦੁਬਾਰਾ ਸ਼ੂਟ ਕਰ ਰਹੀ ਹਾਂ, ਵਲੋਗ ਇਹ ਕੰਟੀਨਿਊ ਕਰ ਰਹੀ ਹਾਂ। ਕਿਸ ਕਾਰਨ ਮੇਰੇ ਤੋਂ ਕੰਟੀਨਿਊ ਹੋ ਹੀ ਨਹੀਂ ਪਾਇਆ ਸੀ, ਬਸ 3-4 ਦਿਨਾਂ ਦਾ ਮੇਰਾ ਗੈਪ ਪੈ ਗਿਆ। ਇਹ ਵੀ ਮਾਰਨਿੰਗ ਤੋਂ ਸ਼ੁਰੂ ਕੀਤਾ, ਮਾਰਨਿੰਗ ਦਾ ਟਾਈਮ ਆ, ਕੱਪੜੇ ਧੋ ਰਹੀ ਸੀ, ਹੈਲਪਰ ਲਗਾ ਰਹੀ ਸੀ ਬਾਹਰ ਪੋਚਾ। ਥੋੜ੍ਹਾ ਅਰਲੀ ਆ ਜਾਂਦੀ ਹੁਣ ਇਹ, 6:15 ਦਾ ਟਾਈਮ ਆ ਜਦੋਂ ਮੈਂ ਕੱਪੜੇ ਸੁੱਕਣੇ ਪਾ ਰਹੀ ਹਾਂ। ਕੱਪੜੇ ਮੈਂ ਰਾਤ ਫੁੱਲੀ ਮਸ਼ੀਨ 'ਚ ਲੋਡ ਕਰਤੇ ਸੀ ਕਿਉਂਕਿ ਬਹੁਤ ਜ਼ਿਆਦਾ ਕੱਪੜੇ ਸੀਗੇ। ਜਦੋਂ ਜ਼ਿਆਦਾ ਹੁੰਦੇ ਨੇ ਫਿਰ ਮੈਂ ਫੁੱਲੀ 'ਚ ਲੋਡ ਕਰ ਲੈਂਦੀ ਹਾਂ, ਫਿਰ ਮੈਂ ਸੈਮੀ 'ਚ ਨਹੀਂ ਪੰਗਾ ਲੈਂਦੀ ਹੈਗੀ। ਹੁਣ ਫਿਰ ਪਾਣੀ ਵਿੱਚ ਨਾ ਮੇਰੇ ਨੇਲਸ ਬਹੁਤ ਖਰਾਬ ਹੋ ਜਾਂਦੇ ਨੇ, ਟੁੱਟਣ ਲੱਗ ਜਾਂਦੇ ਨੇਗੇ, ਅਤੇ ਇਸ ਕਰਕੇ ਫਿਰ ਜੋ ਜ਼ਿਆਦਾ ਹੁੰਦੇ ਨੇ ਫਿਰ ਤਾਂ ਮੈਂ ਫੁੱਲੀ 'ਚ ਹੀ ਪਾਉਂਦੀ ਹੁੰਦੀ ਹਾਂ। ਅਤੇ ਹੈਲਪਰ ਲਗਾ ਰਹੀ ਸੀ ਪੋਚਾ, ਮੈਂ ਸੁੱਕਣੇ ਪਾ ਰਹੀ ਸੀ ਕੱਪੜੇ। ਥੋੜ੍ਹਾ ਨਰੇਗਾ ਜਾਣ ਕਰਕੇ ਥੋੜ੍ਹਾ ਜ਼ਿਆਦਾ ਜਲਦੀ ਆ ਜਾਂਦੀ ਆ ਵੀ ਚਲੋ ਮੈਂ ਪੋਚਾ ਕਰ ਲਿਆ, ਉਸ ਤੋਂ ਬਾਅਦ ਫਿਰ ਇਹ ਨਹੀਂ ਵੀ ਚਲੋ ਆਪਦਾ ਜਾਣਾ ਹੁੰਦਾ ਦਿਹਾੜੀ 'ਤੇ। ਅਤੇ ਕੱਪੜੇ ਸੁੱਕਣੇ ਪਾ ਕੇ ਫਿਰ ਜਾਊਂਗੀ ਅੰਦਰ। ਠੰਡੇ ਠੰਡੇ ਕੱਪੜੇ ਧੋਤੇ ਜਾਣ, ਸੁੱਕਣੇ ਪੈ ਜਾਣ, ਚਲੋ ਫਿਰ ਟਾਈਮ ਨਾਲ ਸੁੱਕ ਜਾਂਦੇ ਨੇ, ਟਾਈਮ ਨਾਲ ਕੱਪੜੇ ਸੰਭਾਲੇ ਵੀ ਜਾਂਦੇ ਨੇਗੇ। ਕੱਪੜਿਆਂ ਦਾ ਵੱਡਾ ਕੰਮ ਜਿਹਾ ਹੁੰਦਾ, ਇੱਕ ਵਾਰ ਤੁਸੀਂ ਕੱਢ ਕੇ ਮਸ਼ੀਨ 'ਚ ਸੁੱਕਣੇ ਪਾ ਦਿਓ, ਨੀਲ ਵਾਲਾ ਨੀਲ ਦੇ ਕੇ ਪਾ ਦਿਓ ਅਤੇ ਉਸ ਤੋਂ ਬਾਅਦ ਚਲੋ ਅਲਟਾ ਪਲਟੀ ਕਰੀ ਚਲੋ, ਜਿਵੇਂ ਜਿਵੇਂ ਸੁੱਕਣਗੇ ਉਤਾਰ ਕੇ ਤੁਸੀਂ ਅੰਦਰ ਰੱਖੀ ਚੱਲੋ। ਫਿਰ ਅੰਦਰ ਆ ਕੇ ਬਣਾਈ ਸਬਜ਼ੀ। ਸਬਜ਼ੀ ਬਣਾਉਣ ਲੱਗੀ ਸੀ ਮੈਂ ਗਵਾਰ ਫਲੀ ਦੀ ਸਬਜ਼ੀ। ਫਲੀਆਂ ਕੱਲ੍ਹ ਸ਼ਾਮ ਨੂੰ ਕੱਟ ਕੇ ਫਰਿੱਜ ਵਿੱਚ ਰੱਖਤੀਆਂ ਸੀ ਡੱਬੇ ਵਿੱਚ ਪਾ ਕੇ, ਕਿਉਂਕਿ ਸੁਬਾਹ ਫਿਰ ਇਹੋ ਜਿਹੀਆਂ ਸਬਜ਼ੀਆਂ ਕੱਟਣੀਆਂ ਥੋੜ੍ਹੇ ਮੁਸ਼ਕਲ ਹੋ ਜਾਂਦੀਆਂ ਨੇ, ਮੁਸ਼ਕਲ ਯਾਨੀ ਕਿ ਟਾਈਮ ਲੱਗਦਾ ਗਾ। ਇਸ ਕਰਕੇ ਫਿਰ ਕੱਲ੍ਹ ਸ਼ਾਮ ਨੂੰ ਹੀ ਕੱਟ ਕੇ ਰੱਖਤੀ ਸੀ। ਜੋ ਕੋਈ ਵੀ ਜਦੋਂ ਸੁਬਾਹ ਇਹੋ ਜਿਹੀ ਸਬਜ਼ੀ ਬਣਾਉਣੀ ਹੋਣ, ਚੌਲੀ, ਗਵਾਰ ਫਲੀ, ਫਿਰ ਇੱਕ ਦਿਨ ਪਹਿਲਾਂ ਸ਼ਾਮ ਨੂੰ ਕੱਟ ਕੇ ਕੰਟੇਨਰ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿੰਦੇ ਹਾਂ ਅਤੇ ਫਿਰ ਸੁਬਾਹ ਚਲੋ ਇਹ ਹੁੰਦਾ ਕਿ ਪਿਆਜ਼ ਵਗੈਰਾ ਛਿੱਲੇ ਪਏ ਹੁੰਦੇ ਨੇ, ਸਬਜ਼ੀ ਜਲਦੀ ਬਣ ਜਾਂਦੀ ਆ। ਅਤੇ ਹੁਣ ਲਗਾਉਣ ਲੱਗੀ ਸੀ ਮੈਂ ਤੜਕਾ। ਕੜਾਹੀ ਵਿੱਚ ਪਾ ਰਿਹਾ ਸੀਗਾ ਸਰ੍ਹੋਂ ਦਾ ਤੇਲ। ਸਰ੍ਹੋਂ ਤੇਲ ਵਿੱਚ ਹੀ ਸਾਰੀਆਂ ਸਬਜ਼ੀਆਂ ਬਣਦੀਆਂ ਨੇ ਆਲਮੋਸਟ, ਸੁੱਕੀਆਂ ਸਬਜ਼ੀਆਂ ਖਾਸ ਕਰ ਚਣੇ ਵੀ, ਰਾਜਮਾਂਹ ਵੀ। ਬਸ ਦੇਸੀ ਘਿਓ ਵਿੱਚ ਮੈਂ ਕੱਦੂ ਤੋਰੀਆਂ ਹੋ ਗਈਆਂ, ਜਿਵੇਂ ਕੋਈ ਦਾਲਾਂ ਹੋ ਗਈਆਂ, ਉਹ ਬਣਾਉਂਦੀ ਹੁੰਦੀ ਹਾਂ। ਅਦਰਵਾਈਜ਼ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਹਾਂ। ਤੇਲ ਘਿਓ ਦੀ ਵਰਤੋਂ ਮੈਂ ਬਹੁਤ ਘਟਾਈ ਹੋਈ ਹੈ, ਤੜਕੇ ਵਾਸਤੇ ਘਟਾਈ ਹੋਈ ਹੈ। ਜਿੰਨੀ ਸਿਰਫ ਓਨਾ ਕੁ ਪਾਉਂਦੀ ਹੁੰਦੀ ਤੜਕੇ ਵਿੱਚ ਜਿੰਨੀ ਕੁ ਲੋੜ ਹੈ, ਬਹੁਤ ਜ਼ਿਆਦਾ ਐਕਸਟਰਾ ਨਹੀਂ ਮੈਂ ਪਾਉਂਦੀ। ਉੱਤੋਂ ਤੁਸੀਂ ਚਮਚਾ ਦੋ ਚਮਚੇ ਘਿਓ ਦੇ ਪਾ ਕੇ ਖਾ ਲਓ, ਉਹ ਅਨਹੈਲਦੀ ਨਹੀਂ, ਪਰ ਜਿਹਨਾਂ ਤੜਕੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਤੜਕਾ ਪਾਉਂਦੇ ਹਾਂ ਤੇਲ ਘਿਓ ਦਾ, ਉਹ ਬਹੁਤ ਜ਼ਿਆਦਾ ਅਨਹੈਲਦੀ ਹੋ ਜਾਂਦਾ ਆਪਣੀ ਸਿਹਤ ਵਾਸਤੇ। ਅਤੇ ਹੁਣ ਮੈਂ ਲਗਾ ਰਹੀ ਤੜਕਾ ਸਬਜ਼ੀ ਨੂੰ। ਔਰ ਇੱਧਰ ਬਣ ਚੁੱਕੀ ਸੀ ਸਬਜ਼ੀ ਗਵਾਰ ਫਲੀ ਦੀ, ਗਵਾਰੇ ਦੇ ਫਲੀਆਂ। ਮੈਂ ਆਲੂ ਵੀ ਪਾਉਂਦੇ ਵਿੱਚ, ਦਵਿੰਦਰ ਕਹਿੰਦੇ ਨੇ ਆਲੂ ਪਾਇਆ ਕਰੋ, ਉਹਨਾਂ ਨੂੰ ਆਲੂ ਨਾਲ ਅੱਛੀ ਲੱਗਦੀ। ਫਿਰ ਮੈਂ ਛੋਟੇ ਛੋਟੇ ਪੀਸ ਕੱਟ ਕੇ ਆਲੂ ਦੇ ਵੀ ਪਾ ਲੈਂਦੀ ਇਹਦੇ ਵਿੱਚ, ਕਈ ਨਹੀਂ ਪਾਉਂਦੇ, ਪਰ ਫਿਰ ਦਵਿੰਦਰ ਆਲੂ ਪਵਾ ਕੇ ਹੀ ਬਣਵਾਉਂਦੇ ਨੇ ਸਬਜ਼ੀ। ਅਤੇ ਇੱਧਰ ਬਣ ਚੁੱਕੀ ਆ ਸੋਆ ਦਾ ਚੂਰੇ ਦੀ ਭੁਰਜੀ, ਸੋਆ ਚੂਰਾ ਭੁਰਜੀ, ਇੱਧਰ ਭੁਰਜੀ ਬਣਾਈ ਆ ਮੈਂ। ਟਾਈਮ ਜਿਹੜਾ ਹੋ ਰਿਹਾ 8 ਵਜੇ ਦਾ, 8 ਵੱਜਣ ਵਾਲਾ, 5-7 ਕੁ ਮਿੰਟ ਰਹਿੰਦੇ ਨੇ। ਕਿਚਨ ਦਾ ਕੰਮ ਮੇਰਾ ਇੱਕ ਵਾਰ ਹੋ ਗਿਆ, ਆਟਾ ਗੁੰਨਿਆ ਗਿਆ, ਸਬਜ਼ੀਆਂ ਵਗੈਰਾ ਬਣ ਗਈਆਂ ਅਤੇ ਫੁਲਕਾ ਜਦੋਂ ਖਾਣਗੇ ਉਦੋਂ ਬਣਾਊ। 9 ਵਜੇ ਦੇ ਕਰੀਬ ਹੀ ਖਾਂਦੇ ਨੇ, ਉਦੋਂ ਪਹਿਲਾਂ ਕੋਈ ਨਹੀਂ ਖਾਂਦਾ, ਫੁਲਕਾ ਉਦੋਂ ਬਣਾਊ। ਮੈਂ ਸੋਚਿਆ ਹੁਣ ਵਾਸ਼ਰੂਮ ਕਲੀਨ ਕਰ ਲਾਂ, ਕਿਉਂਕਿ ਮੈਨੂੰ ਅੱਧਾ ਘੰਟਾ 35-40 ਮਿੰਟ ਲੱਗ ਜਾਂਦੇ ਨੇ ਵਾਸ਼ਰੂਮ ਦੀ ਡੀਪ cleaning ਕਰਨੀ। ਅੱਜ ਮੈਂ ਬੂਟ ਜਰਾਬਾਂ ਉਤਾਰੀਆਂ ਨੇ ਹੁਣ ਅਤੇ ਪੈਰਾਂ 'ਤੇ ਪਾਣੀ ਪਊਗਾ ਅਤੇ ਕੰਮ ਹੋ ਜਾਂਦਾ ਸਵੇਰੇ ਸ਼ੁਰੂ, ਬਸ ਪੁੱਛੋ ਨਾ। ਅਤੇ ਹੁਣ ਜਿਵੇਂ ਗਰਮੀ ਆ ਗਈ, ਦੋ ਵਾਰ ਨਹਾਉਣਾ ਪੈਂਦਾ ਸਵੇਰੇ ਸ਼ਾਮ, ਫਿਰ ਬਾਥਰੂਮ ਵੀ ਜਲਦੀ ਕਲੀਨ ਕਰਨਾ ਪੈਂਦਾ। ਸਰਦੀ ਵਿੱਚ ਤਾਂ ਇੱਕ ਵੀਕ ਵਿੱਚ ਇੱਕ ਵਾਰ ਡੀਪ ਕਲੀਨ ਕਰ ਦਿਓ, ਹਫ਼ਤਾ ਲੰਘ ਜਾਂਦਾ, ਅਤੇ ਗਰਮੀ ਵਿੱਚ ਤਾਂ ਵੀਕ ਵਿੱਚ ਦੋ ਵਾਰ ਡੀਪ ਕਲੀਨ ਕਰਨਾ ਪੈਂਦਾ ਸਾਰਾ ਅੱਛੀ ਤਰ੍ਹਾਂ, ਕਿਉਂਕਿ ਫਿਰ ਗੰਦਾ ਹੁੰਦਾ ਫਲੋਰ ਵੀ ਗੰਦਾ ਹੁੰਦਾ, ਟਾਈਲਸ ਵਗੈਰਾ ਸਾਰਾ ਕੁਛ ਹੀ ਡੀਪ cleaning ਕਰਕੇ ਹੀ ਵਧੀਆ ਲੱਗਦਾ। ਕੁਛ ਆਪਾਂ ਗਰਮੀ 'ਚ ਪਾਣੀ ਜ਼ਿਆਦਾ ਡੋਲਦੇ ਹਾਂ ਨਾ, ਅੱਛਾ ਲੱਗਦਾ ਵੀ ਪਾਣੀ ਡੋਲੀ ਚਲੋ, ਨਹਾਈ ਚਲੋ। ਚਲੋ ਜੀ, ਹੁਣ ਕਰਦੇ ਵਾਸ਼ਰੂਮ ਕਲੀਨ। ਗਰਮੀ ਬਹੁਤ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਔਰ ਕੰਮ ਕਰਦਿਆਂ ਤਾਂ ਵੈਸੇ ਗਰਮੀ ਬਹੁਤ ਲੱਗਦੀ ਹੈਗੀ। ਚੱਲੀਏ ਹੁਣ ਲੱਗੀਏ ਕੰਮ 'ਤੇ ਆਪਾਂ। ਵਾਸ਼ਰੂਮ ਦੀ ਡੀਪ cleaning ਹੋ ਚੁੱਕੀ ਸੀ। ਡੀਪ cleaning ਹੋਣ ਤੋਂ ਬਾਅਦ ਸਾਰੀਆਂ ਵਾਲਸ ਦੀਆਂ ਟਾਈਲਸ ਤੋਂ ਪਾਣੀ ਸੂਤਿਆ ਵਾਈਪਰ ਨਾਲ, ਛੋਟੇ ਵਾਈਪਰ ਨਾਲ, ਅਤੇ ਉਸ ਤੋਂ ਬਾਅਦ ਲਾਸਟ 'ਤੇ ਟੈਪ ਤੋਂ ਸਾਰਾ ਪਾਣੀ ਸੁਕਾਉਣਾ ਹੁੰਦਾ ਟੋਵਲ ਨਾਲ। ਟੋਵਲ ਮੈਂ ਬਾਥਰੂਮ 'ਚ ਇੱਕ ਹਮੇਸ਼ਾ ਰੱਖਦੀ ਹੁੰਦੀ ਹਾਂ। ਕੋਈ ਵੀ ਜਦੋਂ ਨਹਾਉਂਦਾ, ਹਰ ਇੱਕ ਨੂੰ ਇਹੀ ਆਦਤ ਪਾਈ ਹੋਈ ਹੈ, ਇਹੀ ਕਿਹਾ ਗਿਆ ਵੀ ਨਹਾਉਣ ਤੋਂ ਬਾਅਦ ਟੈਪਸ ਜ਼ਰੂਰ ਸਾਫ਼ ਕਰੋ, ਹੈ ਨਾ। ਫਲੋਰ 'ਤੇ ਵਾਈਪਰ ਮਾਰੋ ਅਤੇ ਟੈਪਸ 'ਤੇ ਕੱਪੜਾ ਮਾਰੋ, ਟੋਵਲ ਮਾਰੋ। ਟੋਵਲ ਬਾਥਰੂਮ 'ਚ ਹਰ ਵਕਤ ਪਿਆ ਹੀ ਹੁੰਦਾ। ਉਹ ਮੈਂ ਜਿਵੇਂ ਵੀ ਗੰਦਾ ਹੁੰਦਾ, ਵਾਸ਼ ਕਰਨ ਵਾਲਾ ਹੁੰਦਾ, ਚੇਂਜ ਕਰਨ ਵਾਲਾ ਹੁੰਦਾ, ਉਵੇਂ ਮੈਂ ਚੇਂਜ ਕਰ ਦਿੰਦੀ ਹਾਂ, ਵਾਸ਼ ਕਰ ਦਿੰਦੀ ਹਾਂ।
ਪਰ ਟੋਵਲ ਮੈਂ ਇੱਥੇ ਜ਼ਰੂਰ ਰੱਖਦੀ, ਇੱਕ ਮਾਈਕਰੋਫਾਈਬਰ ਛੋਟਾ ਟੋਵਲ, ਤਾਂ ਕਿ ਨਹਾਉਣ ਤੋਂ ਬਾਅਦ, ਟੈਪਸ ਯੂਜ਼ ਕਰਨ ਤੋਂ ਬਾਅਦ ਵੀ ਸਾਰੇ ਟੈਪਸ ਜ਼ਰੂਰ ਕਲੀਨ ਕਰਨ। ਇਹ ਹਰ ਇੱਕ ਨੂੰ ਆਦਤ ਹੈ, ਸਾਡੇ ਘਰੇ ਪਾਈ ਹੋਈ ਆਦਤ, ਕਿਹਾ ਹੋਇਆ ਨਹੀਂ ਵੀ ਟੈਪਸ ਖਰਾਬ ਹੋ ਜਾਣਗੇ, ਇਸ ਕਰਕੇ ਇਹ ਬਹੁਤ ਜ਼ਰੂਰੀ ਨੇ। ਔਰ ਸ਼ਾਈਨਿੰਗ ਟੈਪਸ ਹਮੇਸ਼ਾ ਸੋਹਣੀਆਂ ਲੱਗਦੀਆਂ ਨੇਗੀਆਂ, ਸਾਫ਼ ਸੁਥਰੀਆਂ ਲੱਗਦੀਆਂ ਨੇ, ਵਧੀਆ ਲੱਗਦੀਆਂ ਦੇਖਣ ਵਿੱਚ ਵੀ। ਅਤੇ ਵਾਸ਼ਰੂਮ ਦੀ ਹੋ ਗਈ ਡੀਪ cleaning. ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਲੱਗਦੇ ਹੱਥ ਮੈਂ ਲੌਬੀ ਵਾਲਾ ਵਾਸ਼ ਬੇਸਿਨ ਵੀ ਕਲੀਨ ਕਰਦਾ। ਵੈਸੇ ਅੱਜ ਮੈਂ ਡਸਟਿੰਗ ਕਰਨੀ ਨਹੀਂ ਸੀ, ਨਹੀਂ ਮੈਂ ਡਸਟਿੰਗ ਕਰਦੀ, ਨਾਲ ਹੀ ਕਲੀਨ ਕਰਦਾ ਹੁੰਦੀ ਹਾਂ, ਪਰ ਵਾਸ਼ ਕਰਨ ਵਾਲਾ ਸੀ। ਡਸਟਿੰਗ ਅੱਜ ਮੈਂ ਨਹੀਂ ਕਰਦੀ ਕਿਉਂਕਿ ਅੱਜ ਕੰਮ ਕਾਫੀ ਹੋ ਗਿਆ, ਵਾਸ਼ਰੂਮ ਦੀ ਡੀਪ cleaning ਹੋ ਗਈ, ਕੱਪੜੇ ਹੋ ਗਏ, ਫਿਰ ਕੱਪੜੇ ਸੰਭਾਲੂੰਗੀ ਵੀ, ਕਿਚਨ ਦਾ ਕੰਮ ਵੀ ਹੋ ਗਿਆ। ਇਸ ਕਰਕੇ ਅੱਜ ਮੈਂ ਡਸਟਿੰਗ ਮਿਸ ਕੀਤੀ। ਫਿਰ ਸਾਰੇ ਕੰਮ ਇੱਕ ਦਿਨ 'ਚ ਨਹੀਂ ਹੁੰਦੇ। ਅੱਜ ਬਿਲਕੁਲ ਵੀ ਡਸਟਿੰਗ ਨਹੀਂ ਕੀਤੀ ਮੈਂ, ਬਿਲਕੁਲ ਵੀ। ਬਸ ਲੌਬੀ ਵਾਲਾ ਵਾਸ਼ ਬੇਸਿਨ ਮੈਂ ਜ਼ਰੂਰ ਕਲੀਨ ਕਰੂੰਗੀ। ਮੈਂ ਕਿਹਾ ਚਲੋ ਹੁਣ ਗਲਵਸ ਪਾਏ ਹੋਏ ਨੇ ਅਤੇ ਨਹੀਂ ਤਾਂ ਕਈ ਵਾਰ ਪਾਉਣ ਦੀ ਘੋਲ ਵੀ ਹੋ ਜਾਂਦੀ ਆਪਾਂ ਨੂੰ। ਅਤੇ ਹੁਣ ਲੱਗਦੇ ਹੱਥ ਮੈਂ ਲੌਬੀ ਵਾਲਾ ਵਾਸ਼ ਬੇਸਿਨ ਵੀ ਵਾਸ਼ ਕਰ ਹੀ ਦਿੰਦੀ ਹਾਂ, ਕਿਉਂਕਿ ਗਰਮੀ ਹੈ ਬਹੁਤ ਜ਼ਿਆਦਾ, ਗੰਦਾ ਹੁੰਦਾ, ਯੂਸ ਵੀ ਜ਼ਿਆਦਾ ਹੁੰਦਾ। ਬਾਹਰੋਂ ਖੇਤੋਂ ਦਵਿੰਦਰ ਆਉਂਦੇ ਨੇ, ਹੱਥ ਹੁੱਥ ਧੋਂਦੇ ਨੇ, ਤਾਂ ਜ਼ਿਆਦਾ ਯੂਜ਼ ਹੁੰਦਾ, ਜ਼ਿਆਦਾ ਗੰਦਾ ਹੁੰਦਾ ਹੈ ਨਾ। ਫਿਰ ਡੇਲੀ ਕਲੀਨ ਕਰਨਾ ਹੁੰਦਾ। ਇੱਕ ਅੱਧਾ ਦਿਨ ਹਾਲੇ ਮੇਰੇ ਤੋਂ ਮਿਸ ਹੋ ਜਾਂਦਾ, ਨਹੀਂ ਵਾਸ਼ ਹੁੰਦਾ ਕਦੇ ਕਦੇ, ਪਰ ਕੋਸ਼ਿਸ਼ ਹੁੰਦੀ ਕਿ ਮੈਂ ਡੇਲੀ ਹੀ ਇਹਨੂੰ ਵਾਸ਼ ਕਰਦਾ। ਔਰ ਵਾਸ਼ ਕਰਨ ਤੋਂ ਬਾਅਦ ਬਸ ਫਿਰ ਉਹੀ ਟੈਪ ਸਾਫ਼ ਕਰੋ। ਕਈ ਵਾਰ ਤਾਂ ਦਵਿੰਦਰ ਮੈਨੂੰ ਕਹਿੰਦੇ ਕਹਿੰਦੇ ਬਹੁਤ ਰਗੜਾ ਚਾੜ੍ਹਦੀ ਆ ਟੂਟੀਆਂ 'ਤੇ ਤੂੰ। ਮੈਂ ਕਿਹਾ ਫਿਰ ਇੰਨਾ ਕੁ ਤਾਂ ਕਰਨਾ ਪੈਂਦਾ, ਕੀ ਕਰਾਂ। ਅਤੇ ਸਾਰਾ ਸਾਈਡ 'ਤੇ ਜਿਹੜਾ ਗ੍ਰੇਨਾਈਟ ਉਹ 'ਤੇ ਕੱਪੜਾ ਮਾਰੂੰ ਤਾਂ ਕਿ ਪਾਣੀ ਬਿਲਕੁਲ ਨਾ ਰਹੇ। ਜਦ ਕਿ ਜਿਵੇਂ ਕੋਈ ਹੱਥ ਧੋਊਗਾ, ਡਰੋਪਸ ਪਾਣੀ ਦੇ ਛਿੱਟੇ ਜ਼ਰੂਰ ਪੈਣਗੇ ਆਲੇ ਦੁਆਲੇ। ਪਰ ਇੱਕ ਵਾਰ ਆਪਦੇ ਵੱਲੋਂ ਪੂਰਾ ਹੁੰਦਾ ਕਿ ਜੀ ਹੁਣ ਸਫਾਈ ਕਰ ਰਹੇ ਹਾਂ, ਅੱਛੀ ਤਰ੍ਹਾਂ ਕਰ ਦਿਓ, ਪੂਰਾ ਸੁਕਾ ਦਿਓ। ਗਿੱਲਾ ਗਿੱਲਾ ਕੋਈ ਵੀ ਚੀਜ਼ ਵਧੀਆ ਲੱਗਦੀ ਕਿਚਨ 'ਚ, ਸ਼ੈਲਫ 'ਤੇ ਗਿੱਲਾ ਪਾਣੀ ਹੋਵੇ, ਬਾਥਰੂਮ 'ਚ ਹੋਵੇ, ਅੱਛਾ ਹੀ ਲੱਗਦਾ। ਅਤੇ ਟੋਵਲ ਵੀ ਕਰਤਾ ਚੇਂਜ, ਫਰੈਸ਼ ਧੋਤਾ ਹੋਇਆ ਟੋਵਲ ਰੱਖਤਾ ਇੱਥੇ।
ਹੁਣ ਮੈਂ ਰੈਡੀ ਕਰਕੇ ਲੈ ਕੇ ਆਈ ਆਪਣਾ ਬ੍ਰੇਕਫਾਸਟ, ਬਨਾਨਾ ਸਮੂਦੀ। ਝਟਪਟ ਬਣ ਜਾਂਦੇ, ਕਿਉਂਕਿ ਸਵੇਰੇ ਕੰਮ 'ਚ ਇੰਨੇ ਬਿਜ਼ੀ ਹੁੰਦੇ, ਇੰਨਾ ਟਾਈਮ ਨਹੀਂ ਹੁੰਦਾ ਕੁਛ ਬਹੁਤ ਵਧੀਆ ਰੈਸਪੀ ਬਣਾਈਏ ਜਿਹਨੂੰ ਜ਼ਿਆਦਾ ਟਾਈਮ ਦੇ ਸਕੀਏ, ਹੈ ਨਾ। ਇਸ ਕਰਕੇ ਰੈਸਪੀਜ਼ ਉਹ ਚੂਜ਼ ਕਰੀਏ ਹਮੇਸ਼ਾ ਜਿਹੜੇ ਘੱਟ ਟਾਈਮ ਵਿੱਚ ਬਣ ਜਾਣ, ਕਿਉਂਕਿ ਜ਼ਿਆਦਾ ਟਾਈਮ ਵਾਲੀ ਆਪਾਂ ਇੱਕ ਦਿਨ ਬਣਾਵਾਂਗੇ, 2 ਦਿਨ ਬਣਾਵਾਂਗੇ, ਰੋਜ਼ ਰੋਜ਼ ਓਨਾ ਟਾਈਮ ਨਹੀਂ ਦੇ ਪਾਵਾਂਗੇ, ਕਿਉਂਕਿ ਕੁਕਿੰਗ ਘਰ 'ਚ ਕਿੰਨੇ ਤਰ੍ਹਾਂ ਦੀ ਹੋ ਜਾਂਦੀ। ਜਿਵੇਂ ਅੱਜ ਅਲੱਗ ਤੋਂ ਮੈਂ ਸਬਜ਼ੀ ਬਣਾਈ, ਸੋਆ ਭੁਰਜੀ ਬਣਾਈ, ਫਿਰ ਮੇਰਾ ਬ੍ਰੇਕਫਾਸਟ ਹੋ ਗਿਆ, ਹੈ ਨਾ। ਉਸ ਕਰਕੇ ਹਮੇਸ਼ਾ ਮੈਂ ਚੂਜ਼ ਕਰਦੀ ਹੁੰਦੀ ਹਾਂ ਘੱਟ ਟਾਈਮ ਵਾਲੀ ਚੀਜ਼ ਬਣਾ ਕੇ ਖਾ ਲਓ, ਹੈਲਦੀ ਵੀ ਹੋਵੇ, ਟਾਈਮ ਵੀ ਘੱਟ ਲੱਗੇ ਅਤੇ ਆਪਾਂ ਵੀ ਅੱਕੀਏ ਨਾ ਰੋਜ਼ ਰੋਜ਼ ਕੁਕਿੰਗ ਕਰ ਕਰ ਵੀ ਇੰਨਾ ਟਾਈਮ ਕੁਕਿੰਗ ਨੂੰ ਜਾਂਦਾ, ਹੁਣ ਘਰ ਦੇ ਹੋਰ ਬਹੁਤ ਕੰਮ ਹੋ ਜਾਂਦੇ ਨੇ ਆਪਾਂ ਨੂੰ। ਚਲੋ ਹੁਣ ਮੈਂ ਕਰਦੀ ਹਾਂ ਬ੍ਰੇਕਫਾਸਟ, ਫਿਰ ਮੈਂ ਫੁਲਕਾ ਬਣਾਉਣੀ, ਦਵਿੰਦਰ ਵੇਟ ਕਰ ਰਹੇ ਨੇ, ਫੁਲਕਾ ਬਣਾ ਲਓ।
ਟਾਈਮ ਹੋ ਗਿਆ 9:30 ਦਾ ਅਤੇ ਹੁਣ ਮੈਂ ਕਿਚਨ ਦਾ ਕੰਮ ਕਰਕੇ ਆਈ ਹਾਂ ਅਤੇ ਬਾਹਰੋਂ ਕੱਪੜੇ ਉਤਾਰੇ ਨੇ। ਕੁਛ ਤਾਂ ਮੈਂ ਪਹਿਲਾਂ ਹੀ ਤੈਅ ਕਰਕੇ ਰੱਖਤੇ ਸਾ, ਤੈਅ ਕਰੇ ਪਏ ਨੇ, ਕੁਛ ਆ ਹੁਣ ਲੈ ਕੇ ਆਉਂਦੇ ਨੇ, ਤੈਅ ਕਰਦੇ ਇਹਨਾਂ ਨੂੰ ਕੱਪੜਿਆਂ ਨੂੰ। ਕੱਪੜੇ ਸਾਰੇ ਆ ਗਏ ਬਾਹਰੋਂ, ਹੁਣ ਬਾਹਰ ਨਹੀਂ ਜਾਣਾ, ਕੋਈ ਗੇੜਾ ਨਹੀਂ ਲੱਗਣਾ। ਸਵੇਰੇ ਜਲਦੀ ਕੱਪੜੇ ਧੋਤਿਆਂ ਦਾ ਇਹੀ ਫਾਇਦਾ ਹੋ ਜਾਂਦਾ, ਉੱਧਰੋਂ ਆਪਣਾ 10 ਕੁ ਵਜੇ ਦੇ ਕਰੀਬ ਕਿਚਨ ਦਾ ਕੰਮ ਖਤਮ ਹੁੰਦਾ, ਉੱਧਰੋਂ ਆਪਣੇ ਕੱਪੜੇ ਸੁੱਕ ਜਾਂਦੇ ਨੇ। ਕੱਪੜੇ ਤੁਸੀਂ ਅੰਦਰ ਰੱਖ ਲਓ, ਫਿਰ ਦੁਪਹਿਰੇ ਤੁਹਾਨੂੰ ਚਿੰਤਾ ਨਹੀਂ ਰਹਿੰਦੀ ਕੋਈ ਕੱਪੜਾ ਬਾਹਰ ਪਿਆ ਜਾਂ ਧੁੱਪੇ ਜਾਣਾ, ਹੈ ਨਾ। ਗਰਮੀ ਬਹੁਤ ਜ਼ਿਆਦਾ ਹੋਈ ਪਈ, ਜਿੰਨਾ ਆਪਣਾ ਧਿਆਨ ਰੱਖ ਸਕੀਏ ਉਨਾ ਹੀ ਵਧੀਆ, ਬਹੁਤ ਗਰਮੀ ਹੋਈ ਪਈ ਆ। ਅਤੇ ਹੁਣ ਮੈਂ ਬਸ ਨਹਾਉਣੀ ਆ, ਨਹਾਉਣ ਤੋਂ ਪਹਿਲਾਂ ਬੈੱਡ ਕਲੀਅਰ ਕਰਦੀ ਹਾਂ, ਕੱਪੜੇ ਸਾਰੇ ਤੈਅ ਵਾਲੇ ਤੈਅ ਕਰਦੀ ਹਾਂ।
ਪ੍ਰੈਸ ਵਾਲੇ ਮੈਂ ਆਲਰੇਡੀ ਅਲੱਗ ਕਰ ਦਿੱਤੇ, ਚੇਅਰ 'ਤੇ ਰੱਖ ਦਿਓ, ਮੈਂ ਨਾਲ ਦੀ ਨਾਲ ਹੀ ਰੱਖ ਦਿੰਦੀ ਹੁੰਦੀ ਹਾਂ। ਕਦੇ ਕੀ ਕਹਿਣਾ ਮੇਰੇ ਕੋਲ ਟਾਈਮ ਨਾ ਹੋਵੇ, ਉਹ ਫਿਰ ਮੈਂ ਠਹਿਰ ਕੇ ਕਰਦੀ ਹੁੰਦੀ, ਕਿਉਂਕਿ ਆਪਾਂ ਐਂ ਸੁੱਟ ਦਾਂਗੇ, ਇੱਕ ਥਾਂ ਢੇਰੀ ਕਰ ਦਾਂਗੇ ਬੈੱਡ 'ਤੇ, ਉਹਨਾਂ 'ਚ ਵਲ ਹੋਰ ਪੈ ਜਾਣੇ ਨੇ। ਉਹ ਵੀ ਕੋਟਨ ਦੇ ਕੱਪੜੇ ਹੁੰਦੇ ਅੱਜ ਕੱਲ੍ਹ, ਗਰਮੀ ਵਿੱਚ ਪਹਿਲਾਂ ਹੀ ਇੰਨੇ ਵਲ ਪੈ ਜਾਂਦੇ ਧੋਣ ਕਰਕੇ, ਅਤੇ ਇਸ ਕਰਕੇ ਮੈਂ ਪਹਿਲਾਂ ਹੀ ਅਲੱਗ ਸਿੱਧੇ ਸਿੱਧੇ ਜਿਹੇ ਕਰਕੇ ਚੇਅਰ 'ਤੇ ਰੱਖ ਦਿੰਦੀ ਹੁੰਦੀ ਹਾਂ। ਫਿਰ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਜਦੋਂ ਵੀ ਮੇਰਾ ਟਾਈਮ ਲੱਗੂਗਾ ਪ੍ਰੈਸ ਕਰ ਦੂੰਗੀ। ਹੁਣ ਤਾਂ ਇੱਕ ਵਾਰ ਨਹਾ ਕੇ ਰੈਸਟ ਕਰ ਲਈਏ। ਪਾਣੀ ਦਾ ਗਲਾਸ ਲਿਆਂਦਾ ਪਿਆ, ਨਾਲੇ ਪਾਣੀ ਪੀ ਲੂੰਗੀ ਹੁਣ, ਨਾਲੇ ਆਪਣਾ ਮਲਟੀਵਾਈਟਾਮਿਨ ਲੈ ਲੂੰਗੀ। ਬ੍ਰੇਕਫਾਸਟ ਤੋਂ 1 ਘੰਟੇ ਬਾਅਦ ਮੈਨੂੰ ਹੁੰਦਾ ਕਿ ਮੈਂ ਪਾਣੀ ਪੀ ਲਾਂ, ਪਿਆਸ ਵੀ ਲੱਗਦੀ, ਹੁਣ ਮੂੰਹ ਸੁੱਕਿਆ ਪਿਆ। ਬ੍ਰੇਕਫਾਸਟ ਮੈਂ ਆਪਣਾ ਕਰਦੀ ਹੁੰਦੀ ਹਾਂ 8:30 ਵਜੇ, ਹੁਣ ਮੈਂ ਕਰ ਲੈਂਦੀ ਹਾਂ 8:45, ਹੱਦ 9 ਤਾਂ ਮੈਂ ਘੱਟ ਹੀ ਵਜਾਉਂਦੀ, ਕਿਉਂਕਿ ਫਿਰ ਆਪਦਾ ਜੇ ਬ੍ਰੇਕਫਾਸਟ ਕਰੂੰਗੀ ਫਿਰ ਉਸ ਤੋਂ ਬਾਅਦ ਮੈਂ ਦੂਜਿਆਂ ਦਾ ਬਣਾਉਣ ਲੱਗਦੀ ਹਾਂ। ਜਿਵੇਂ ਮੰਮੀ ਤੇ ਦਵਿੰਦਰ ਫੁਲਕਾ ਖਾਂਦੇ ਨੇ ਹੈ ਨਾ, ਤਾਂ ਉਹਨਾਂ ਦਾ ਫੁਲਕਾ ਉਸ ਤੋਂ ਬਾਅਦ ਬਣਦਾ। ਦਵਿੰਦਰ ਕਹਿੰਦੇ ਨੇ ਆਪ ਤਾਂ ਇਹਨਾਂ ਹੈਲਦੀ ਹੈਲਦੀ ਚੀਜ਼ਾਂ ਖਾਂਦੀ ਹਾਂ, ਤੂੰ ਮੈਨੂੰ ਦਿੰਦੀ। ਮੈਂ ਕਿਹਾ ਤੁਸੀਂ ਖਾਇਆ ਕਰੋ, ਖਾਂਦੇ ਕਿਉਂ ਨਹੀਂ, ਮੈਂ ਤਾਂ ਤੁਹਾਨੂੰ ਬਣਾਉਣ ਨੂੰ ਤਿਆਰ ਹਾਂ ਵੀ ਸਗੋਂ ਇੱਕ ਤਰ੍ਹਾਂ ਦਾ ਖਾਣਾ ਬਣ ਜੂ। ਫਿਰ ਉਹ ਕਹਿੰਦੇ ਨੇ ਮੈਂ ਬਾਹਰ ਜਾਣਾ ਹੁੰਦਾ, ਮੇਰਾ ਆਈਂ ਨੂੰ ਪਤਾ ਮੈਂ ਦੁਪਹਿਰੇ ਘਰੇ ਆਵਾਂ, ਸ਼ਾਮ ਨੂੰ ਆਵਾਂ, ਹੈ ਨਾ, ਵੀ ਬਸ ਉਹਨਾਂ ਦੇ ਆਏਂ ਆ ਮਨ 'ਚ ਵੀ ਰੋਟੀ ਨਾਲ ਮੈਂ ਰੱਜਣਾ ਨਾ। ਕਹਿੰਦੇ ਤੂੰ ਤਾਂ ਘਰੇ ਹੁੰਦੀ ਆ, ਤੂੰ ਤਾਂ ਕੁਛ ਫਰੂਟ ਦੇ ਟਾਈਮ ਫਰੂਟ ਵੀ ਖਾ ਲੇਂਗੀ, ਦੁਪਹਿਰੇ ਰੋਟੀ ਵੀ ਖਾ ਲੇਂਗੀ, ਮੇਰਾ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਮੈਨੂੰ ਐਂ ਹੁੰਦਾ ਸਵੇਰੇ ਰੋਟੀ ਖਾਧੀ ਹੋਵੇ ਬੰਦੇ ਨੂੰ ਸਬਰ ਆ ਜਾਂਦਾ ਵੀ ਹਾਂ ਮੈਂ ਘਰੋਂ ਰੋਟੀ ਖਾ ਲਈ ਹੈ ਨਾ, ਫਿਰ ਚਾਹੇ ਬੰਦਾ ਕਿਵੇਂ ਮਰਜ਼ੀ ਕੰਮ ਧੰਦੇ ਤੁਰਿਆ ਫਿਰੇ। ਇਸ ਕਰਕੇ ਫਿਰ ਉਹਨਾਂ ਨੂੰ ਸਬਰ ਨਹੀਂ ਆਉਂਦਾ ਹੈਗਾ। ਕਦੇ ਕਦੇ ਖਾ ਲੈਂਦੇ ਨੇ ਮੇਰੇ ਨਾਲ ਦੀ ਕੋਈ ਨਾ ਕੋਈ ਚੀਜ਼, ਜਿਵੇਂ ਪਨੀਰ 'ਚ ਕੁਛ ਬਣਾਵਾਂ ਜਾਂ ਕੋਈ ਚੀਲਾ ਵਗੈਰਾ ਬਣ ਜੇ ਤਾਂ ਉਹ ਖਾ ਲੈਂਦੇ ਨੇਗੇ। ਕਈ ਚੀਜ਼ਾਂ ਜਿਵੇਂ ਹੁਣ ਬਨਾਨਾ ਸਮੂਦੀ ਨਹੀਂ ਉਹ ਖਾਂਦੇ ਅਤੇ ਓਟਮੀਲ ਨਹੀਂ ਖਾਂਦੇ, ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਖਾਂਦੇ ਹੈਗੇ। ਜਾਂ ਮੈਂ ਓਮਲੇਟ ਬਣਾਉਣੀ ਆ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਆਪਦੇ ਵਾਸਤੇ, ਹੁਣ ਤਾਂ ਖੈਰ ਮੈਂ ਅੰਡਾ ਸਵੇਰੇ ਖਾਂਦੇ ਨਹੀਂ, ਉਹ ਨਹੀਂ ਖਾਂਦੇ ਓਮਲੇਟ, ਐਵੇਂ ਜ਼ਿਆਦਾ ਸਬਜ਼ੀਆਂ ਵਾਲਾ ਨਹੀਂ ਖਾਂਦੇ ਹੈਗੇ, ਉਹ ਪਸੰਦ ਨਹੀਂ ਕਰਦੇ। ਮੇਰਾ ਤਰੀਕਾ ਹੋਰ ਓਮਲੇਟ ਖਾਣ ਦਾ, ਉਹਨਾਂ ਦਾ ਤਰੀਕਾ ਹੋਰ ਹੈ ਨਾ, ਉਹ ਫਿਰ ਇਸ ਤਰ੍ਹਾਂ ਹੋ ਜਾਂਦਾ। ਮੈਨੂੰ ਬਿਨਾਂ ਸਬਜ਼ੀਆਂ ਤੋਂ ਓਮਲੇਟ ਵਧੀਆ ਹੀ ਨਹੀਂ ਲੱਗਦਾ। ਕੋਈ ਵੀ ਚੀਜ਼ ਹੈ, ਮੈਂ ਚੀਲਾ ਹੋਵੇ, ਓਮਲੇਟ ਹੋਵੇ, ਭੁਰਜੀ ਹੋਵੇ, ਮੈਂ ਬਹੁਤ ਸਾਰੀਆਂ ਸਬਜ਼ੀਆਂ ਪਾਉਂਦੀ ਹਾਂ। ਸ਼ੁਰੂ ਤੋਂ ਹੀ ਮੇਰੀ ਆਦਤ ਆ, ਮੈਂ ਸਬਜ਼ੀਆਂ ਪਾ ਕੇ ਖਾਂਦੀ ਹਾਂ। ਪਿਆਜ਼, ਟਮਾਟਰ, ਹਰੀ ਮਿਰਚ, ਗਾਜਰ ਹੈਗੀ ਉਹ ਪਾ ਲਓ, ਮਟਰ ਪਾ ਲਓ, ਧਨੀਆ ਪਾ ਲਓ, ਮੈਨੂੰ ਉਸ ਤਰ੍ਹਾਂ ਦੀ ਚੀਜ਼ ਵਧੀਆ ਲੱਗਦੀ ਹੈ। ਬਾਕੀ ਟੇਸਟ ਦਵਿੰਦਰ ਦਾ ਮੇਰੇ ਟੇਸਟ ਨਾਲੋਂ ਬਹੁਤ ਡਿਫਰੈਂਟ ਹੈ, ਬਹੁਤ ਜ਼ਿਆਦਾ ਡਿਫਰੈਂਟ ਹੈ। ਜਦੋਂ ਸਾਡਾ ਵਿਆਹ ਹੋਇਆ ਹੋਇਆ ਸੀ ਨਾ, ਹੁਣ ਗੱਲ ਬਹੁਤ ਲੰਬੀ ਹੋ ਰਹੀ, ਚੱਲ ਇੱਕ ਗੱਲ ਹੋਰ ਸੁਣਾ ਦਿੰਦੀ ਹਾਂ। ਤਾਂ ਉਦੋਂ ਪਿਆਜ਼ ਬਿਲਕੁਲ ਨਹੀਂ ਖਾਂਦੇ ਸੀ। ਜਿਵੇਂ ਆਪਾਂ ਭੁਰਜੀ ਨੂੰ ਤੜਕਾ ਲਗਾਉਂਦੇ ਹਾਂ, ਪਨੀਰ ਭੁਰਜੀ ਨੂੰ, ਅੰਡੇ ਦੀ ਭੁਰਜੀ ਨੂੰ ਜਾਂ ਦਾਲ ਨੂੰ ਤੜਕਾ ਲਾਉਂਦੇ ਤਾਂ ਬਿਲਕੁਲ ਵੀ ਨਹੀਂ ਖਾਂਦੇ ਸੀਗੇ, ਸਿਰਫ ਤਰੀ ਵਾਲੀ ਸਬਜ਼ੀ ਖਾਂਦੇ ਹੁੰਦੇ ਸੀਗੇ। ਜੇ ਦਾਲ ਖਾਣੀ ਬਿਨ ਤੜਕੇ ਤੋਂ ਦਾਲ ਉਬਾਲ ਕੇ ਮੰਮੀ ਦਵਿੰਦਰ ਦੀ ਦਾਲ ਅਲੱਗ ਕੱਢ ਦਿੰਦੇ। ਫਿਰ ਮੈਨੂੰ ਵੀ ਐਂ ਕਹਿਤਾ ਸੀ ਵੀ ਦਾਲ ਪਹਿਲਾਂ ਉਬਾਲ ਲਓ ਕੁੱਕਰ 'ਚ ਅਤੇ ਉਹ ਫਿਰ ਉਹ ਕੌਲੀ ਦਾਲ ਦੀ ਵੀ ਇਹਨਾਂ ਦੀ ਅੱਡ ਕੱਢ ਦਿਓ। ਮੈਨੂੰ ਬੜਾ ਅਜੀਬ ਲੱਗਣਾ ਵੀ ਹਾਏ ਇਹ ਫੋਕੀ ਦਾਲ ਕੀ ਸਵਾਦ ਲੱਗਦੀ ਇਹਨਾਂ ਨੂੰ। ਜੇ ਮੈਂ ਭੁਰਜੀ ਬਣਾਉਣੀ ਪਿਆਜ਼ ਪਾ ਕੇ, ਮੈਂ ਥੋੜ੍ਹਾ ਜਿਹਾ ਪਰੇ ਹੋਣਾ ਕੁਛ ਚੱਕਣ ਭਾਂਡਾ, ਦਵਿੰਦਰ ਨੇ ਕੀ ਕਰਨਾ ਹੈ, ਮੈਨੂੰ ਕਹਿੰਦੇ ਨਹੀਂ ਸੀ ਮੈਂ ਪਿਆਜ਼ ਘੱਟ ਖਾਣਾ ਵੀ ਘੱਟ ਕਰਦੇ, ਮੈਨੂੰ ਕੜਛੀ ਪਿਆਜ਼ ਦੀ ਨਾ ਗੈਸ ਦੇ ਪਿੱਛੇ ਸੁੱਟ ਦਿੰਦੇ, ਲੁਕੋ ਦਿੰਦੇ। ਜਦੋਂ ਮੈਂ ਸਫਾਈ ਕਰਦੀ ਮੈਨੂੰ ਫਿਰ ਪਤਾ ਲੱਗਦਾ ਵੀ ਆਹ ਪਿਆਜ਼ ਤਾਂ ਇੱਥੇ ਕੱਢਿਆ ਪਿਆ ਪੈਨ 'ਚੋਂ ਬਾਹਰ।
ਇਸ ਤਰ੍ਹਾਂ ਸੀਗੇ। ਫਿਰ ਹੌਲੀ ਹੌਲੀ ਹੁਣ ਖਾਣ ਲੱਗ ਗਏ। ਹੁਣ ਭੁਰਜੀ ਤੜਕੇ ਵਾਲੀ ਖਾ ਲੈਂਦੇ ਨੇ, ਦਾਲ ਵੀ ਤੜਕੇ ਵਾਲੀ ਖਾ ਲੈਂਦੇ ਨੇ। ਫਿਰ ਮੈਂ ਤਰੀਕਾ ਬਦਲਿਆ ਦਾਲ ਬਣਾਉਣ ਦਾ। ਮੈਂ ਪਹਿਲਾਂ ਤੜਕਾ ਲਗਾਉਂਦੀ ਹਾਂ, ਬਾਅਦ ਵਿੱਚ ਦਾਲ ਪਾਣੀ ਪਾ ਕੇ ਉਹ ਦਾਲ ਬਣ ਜਾਂਦੀ, ਕੁੱਕਰ 'ਚ ਬੋਇਲ ਹੋ ਜਾਂਦੀ, ਫਿਰ ਤੜਕਾ ਵਿੱਚ ਮਿਕਸ ਹੋ ਜਾਂਦਾ, ਪਤਾ ਵੀ ਨਹੀਂ ਲੱਗਦਾ, ਹੈ ਨਾ। ਹੁਣ ਖਾ ਲੈਂਦੇ ਨੇਗੇ ਅਤੇ ਹੁਣ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਤਾਂ ਬਹੁਤ ਬਹੁਤ ਫਰਕ ਪੈ ਗਿਆ, ਬਹੁਤ ਚੀਜ਼ਾਂ ਖਾਣ ਲੱਗ ਗਏ ਜਿਹੜੇ ਪਹਿਲਾਂ ਨਹੀਂ ਖਾਂਦੇ ਸੀਗੇ। ਫਿਰ ਦੂਜੇ ਬੰਦੇ ਨੂੰ ਵੀ ਈਜ਼ੀ ਹੋ ਜਾਂਦਾ, ਹੈ ਨਾ। ਫਿਰ ਆਪਦਾ ਨਹੀਂ ਅਲੱਗ ਅਲੱਗ ਜਿਹਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਗਾ। ਚਲੋ ਜੀ, ਹੁਣ ਕਰਦੇ ਵੀਡੀਓ the and. ਅਤੇ ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।